ਓਏ ਜੱਜ ਸਾਹਿਬ, ਓਏ ਯਾਰ ਹਲੇ ਤੱਕ ਕੋਈ ਤਿਆਰੀ ਨਹੀਂ ਕਰੀ ਤੁਸੀਂ। ਓਏ ਯਾਰ ਮੰਤਰੀ ਸਾਹਿਬ ਤਾਂ ਰਵਾਨਾ ਹੋ ਗਏ ਨੇ। ਓਏ ਯਾਰ ਜਲਦੀ ਕਰੋ ਯਾਰ ਜਿਹੜਾ ਕੁਝ ਕਰਨਾ ਤੁਸੀਂ।
ਪੀਐਸ ਸਾਹਿਬ, ਮੈਂ ਉਹਨਾਂ ਨੂੰ ਸਮਝਾਇਆ ਆ, ਜੇ ਮੰਤਰੀ ਸਾਹਿਬ ਖੁਸ਼ ਹੋ ਗਏ ਨਾ, ਉਹਨਾਂ ਦੇ ਭਾਗ ਜਾਗ ਪੈਣਗੇ।
ਮੇਰੇ ਭਾਗ ਜਾਗ ਪੈਣਗੇ, ਤੁਹਾਡੇ ਵੀ ਭਾਗ ਜਾਗ ਪੈਣਗੇ ਤੇ ਇਸ ਦੇਸ਼ ਦੇ ਭਾਗ ਵੀ ਜਾਗ ਪੈਣਗੇ ਤੇ ਸਾਡੇ ਪਿੰਡ ਦੇ ਜਿੰਨੇ ਭਾਗ ਸਿੰਘ ਨੇ ਨਾ, ਆਹ ਸਾਰੇ ਭਾਗ ਵੀ ਜਾਗ ਪੈਣਗੇ।
ਓ ਯਾਰ ਇਹਨੂੰ ਚੁੱਪ ਕਰਾਓ ਯਾਰ।
ਕੁੱਤੇ ਦੀ ਪੂਛ, ਬਕਵਾਸ ਬੰਦ ਕਰ, ਕੁੱਤੇ ਦੀ ਪੂਛ।
ਪੀਏ ਸਾਹਿਬ, ਆਪਣੇ ਮੰਤਰੀ ਜੀ ਕੁਝ ਜ਼ਿਆਦਾ ਲੇਟ ਨਹੀਂ ਹੋ ਗਏ?
ਜਿੰਨਾ ਵੱਡਾ ਮੰਤਰੀ ਓਨਾ ਵੱਡਾ ਲੇਟ।
ਹੈਲੋ।
ਚੱਲ ਓਏ ਰਾਮ ਸਿੰਘ, ਕਰ ਯਾਰ ਜਲਦੀ, ਦਰੀ ਦਰੀ ਵਿਛਾ, ਦਰੀ ਦਰੀ ਵਿਛਾ।
ਓਏ ਰਾਮ ਸਿੰਘ, ਕੀ ਕਰ ਰਿਹਾ ਤੂੰ? ਓਏ ਯਾਰ ਤੁਸੀਂ ਮੇਰੀ ਬੇਇੱਜ਼ਤੀ ਕਰਾਓਗੇ ਅੱਜ ਯਾਰ।
ਓਏ ਆ ਕੀ, ਬੱਚੇ ਨੂੰ ਚੰਗੀ ਭਲੀ ਨੀਂਦ ਆਈ ਹੋਈ ਸੀ ਯਾਰ।
ਓਏ ਹੁਣ ਆ ਕੌਣ ਹੈ? ਓਏ ਯਾਰ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਮੰਤਰੀ ਜੀ ਦੇ ਆਉਣ ਤੋਂ ਪਹਿਲਾਂ ਬੱਚੇ ਦਾ ਰੋਣਾ ਜਿਹੜਾ ਸ਼ੁਭ ਸ਼ਗਨ ਨਹੀਂ ਹੈ।
ਘਬਰਾਓ ਨਾ, ਘਬਰਾਓ ਨਾ, ਮੇਰੇ ਹੁੰਦੇ ਕੋਈ ਬਸ਼ਕ ਨਹੀਂ ਹੋ ਸਕਦੀ।
ਕੋਈ ਗੱਲ ਨਹੀਂ, ਤੁਸੀਂ ਇੱਧਰ ਪ੍ਰਬੰਧ ਕਰੋ, ਮੈਂ ਉਸਦੇ ਸੌਣ ਦਾ ਪ੍ਰਬੰਧ ਕਰਦਾ ਹਾਂ।
ਠੀਕ ਹੈ ਜੀ।
ਹੁਣ ਚਮਚੇ ਨੂੰ ਝਾੜਾਂ ਪੈਣਗੀਆਂ, ਹੁਣ ਨਿਕਲੂ ਕੁੱਤੀ ਕਪਾਹ ਚੋਂ।
ਚੁੱਪ ਓਏ, ਮਾਰ ਮਾਰ ਸਾਲੇ ਦੇ ਮਾਰ, ਸਾਲਾ ਗੰਦ ਪਾਈ ਜਾਂਦਾ।
ਮੰਤਰੀ ਸਾਹਿਬ ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ।
ਹਜੂਰ, ਪ੍ਰਬੰਧ ਸਭ ਠੀਕ ਠਾਕ ਹੈ?
ਪ੍ਰਬੰਧ ਤੇਰਾ ਬਹੁਤ ਵਧੀਆ, ਮੈਂ ਰਸਤੇ ਵਿੱਚ ਦੇਖ ਹੀ ਆਇਆ। ਤੂੰ ਸਾਰੇ ਨਿਯਮਾਂ ਦੀ ਪਾਲਣਾ ਕੀਤੀ ਹੈ, ਜਿੱਦਾਂ ਹੋਣਾ ਚਾਹੀਦਾ ਸੀ ਸਭ ਉਦਾਂ ਹੀ ਹੋਇਆ।
Thank you sir.
ਇੱਕ ਗੱਲ ਹੋਰ ਦੱਸ, ਪਬਲਿਕ ਮੀਟਿੰਗ ਵਿੱਚ ਲੋਕ ਤਾਂ ਨਹੀਂ ਘੱਟ ਜਾਣਗੇ?
ਨਹੀਂ ਸਰ, ਜਨਤਾ ਨੂੰ ਉਚੇਚੇ ਤੌਰ ਤੇ ਸੱਦਾ ਦੇ ਦਿੱਤਾ ਗਿਆ ਹੈ। ਪਿੰਡ ਵਿੱਚ ਪੰਜਾਹ ਟਰੱਕ ਭੇਜ ਦਿੱਤੇ ਗਏ ਨੇ। ਸਰਕਾਰੀ ਬੱਸਾਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ, ਜੋ ਮੀਟਿੰਗ ਵਿੱਚ ਪਹੁੰਚੇਗਾ ਉਸ ਲਈ ਖਾਣ ਦਾ ਪ੍ਰਬੰਧ ਵੀ ਕਰ ਦਿੱਤਾ ਹੈ।
ਸ਼ਾਬਾਸ਼, ਫਿਰ ਤਾਂ ਤੁਸੀਂ ਬਹੁਤ ਵਧੀਆ ਪ੍ਰਬੰਧਕ ਹੋ। ਤੁਹਾਡੇ ਵਰਗੇ ਅਫਸਰ ਹੁੰਦਿਆਂ ਦੇਸ਼ ਤੇ ਕੋਈ ਵਿਪਤਾ ਹੀ ਨਹੀਂ ਆ ਸਕਦੀ।
Thank you sir, thank you very much.
ਇੱਕ ਗੱਲ ਮੈਂ ਹੋਰ ਨੋਟਿਸ ਕਰ ਰਿਹਾ, ਮੈਨੂੰ ਕਿਤੇ ਨਿਆਂਪਾਲ ਨਹੀਂ ਦਿਸ ਰਿਹਾ। ਕੀ ਗੱਲ, ਉਹਨੂੰ ਸਾਡੇ ਆਉਣ ਦੀ ਕਦਰ ਨਹੀਂ
ਨਹੀਂ ਸਰ, ਐਦਾਂ ਦੀ ਕੋਈ ਗੱਲ ਨਹੀਂ। ਨਿਆਂਪਾਲ ਹਨੇਰੇ ਵਾਲੇ ਕਮਰੇ ਵਿੱਚ ਬੈਠਾ ਹੈ।
ਹੈ? ਹਨੇਰਾ ਤੇ ਕਮਰਾ।
ਪਰ ਹਾਂ, ਨਿਆਂ ਤੇ ਨਿਆਂਪਾਲ ਤਾਂ ਹਨੇਰੇ 'ਚ ਹੀ ਹੋਣਾ ਚਾਹੀਦਾ ਹੈ। ਪਰ ਉਹ ਉੱਥੇ ਇੰਨੀ ਦੇਰ ਕੀ ਕਰ ਰਿਹਾ?
ਸਰ, ਉਹ ਬੱਚੇ ਦੀ ਨਿਗਰਾਨੀ ਕਰ ਰਿਹਾ ਹੈ।
ਬੱਚਾ? ਕਿਸ ਦਾ ਬੱਚਾ?
ਬੱਚਾ ਉਹ ਆਪਣੇ ਦੇਸ਼ ਦਾ ਹੀ ਬੱਚਾ ਹੈ, ਦੇਸ਼ ਦਾ ਭਵਿੱਖ ਹੈ। ਹਨੇਰੇ ਵਿੱਚ ਰੱਖਣਾ ਉਸ ਨੂੰ ਲਾਜ਼ਮੀ ਸੀ। ਜੇ ਚਾਨਣ ਵਿੱਚ ਆਏਗਾ, ਖੂਦ ਪਾਵੇਗਾ। ਰੋਟੀ ਮੰਗਦਾ ਹੈ, ਕੰਮ ਮੰਗਦਾ ਹੈ।
ਸ਼ਾਬਾਸ਼, ਫਿਰ ਤਾਂ ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ। ਮੈਂ ਸੋਚਦਾ ਕਿਉਂ ਨਾ ਤੇਰੀ ਤਰੱਕੀ ਓ ਕਰ ਦਈਏ।
Thank you sir, thank you very much.
Thank you very much.
ਉਹ ਹੁਣ ਆਹ ਕੌਣ ਆ?
ਜਨਾਬ, ਬੀਟੈਕ ਪਾਸ ਹੈ, ਨੌਕਰੀ ਮਿਲੀ ਨਹੀਂ, ਗਲੀਆਂ ਧੱਕੇ ਖਾਂਦਾ ਖਾਂਦਾ ਪਾਗਲ ਹੋ ਗਿਆ।
ਉਹ ਇਦਾਂ ਦੇ ਲੋਕ ਮੈਨੂੰ ਨਹੀਂ ਪਸੰਦ, ਇਹਨੂੰ ਛੇਤੀ ਬਾਹਰ ਕੱਢੋ।
ਜਨਾਬ, ਜੇ ਆਪਾਂ ਨੂੰ ਬਾਹਰ ਕੱਢਤਾ, ਬਾਹਰ ਜਾ ਕੇ ਭੌਂਕੇਗਾ, ਆਪਣੀ ਬਦਨਾਮੀ ਕਰੇਗਾ।
ਜੇ ਇੰਨਾ ਹੀ ਭੌਂਕਦਾ, ਇਹਨੂੰ ਕਿਸੇ ਬੋਰਡ ਦਾ ਚੇਅਰਮੈਨ ਹੀ ਨਿਯੁਕਤ ਕਰ ਦਿੰਦੇ ਆ।
ਜਨਾਬ, ਇਹ ਤਾਂ ਪਾਗਲ ਹੈ।
ਉਹ ਪਾਗਲ ਹੈ ਤਾਂ ਫੇਰ ਕੀ ਹੋਇਆ, ਭੌਂਕਣੋਂ ਤਾਂ ਹਟ ਜੂਗਾ। ਨਾਲੇ ਮੈਨੂੰ ਤਾਂ ਕਿਸੇ ਵਿਰੋਧੀ ਪਾਰਟੀ ਦਾ ਇਹ ਭੇਸ ਬਦਲਿਆ ਹੋਇਆ ਏਜੰਟ ਲੱਗਦਾ, ਇਹਨੂੰ ਛੇਤੀ ਬਾਹਰ ਕੱਢੋ।
ਰਾਮ ਸਿੰਘ, ਇਸ ਪਾਗਲ ਨੂੰ ਬਾਹਰ ਕੱਢ।
ਜੀ ਜਨਾਬ।
ਮੰਤਰੀ ਸਾਹਿਬ ਨੂੰ ਇਹਦੀ ਸ਼ਕਲ ਬਿਲਕੁਲ ਪਸੰਦ ਨਹੀਂ।
ਚਲੋ ਬਾਹਰ, ਤੈਨੂੰ ਸੁਣਿਆ ਨਹੀਂ, ਤੇਰੀ ਸ਼ਕਲ ਪਸੰਦ ਨਹੀਂ।
ਇੱਕ ਗੱਲ ਦੱਸ, ਇਹ ਸੱਚੀ ਆਪਣੀ ਬਦਨਾਮੀ ਕਰੂਗਾ?
ਕਰ ਸਕਦਾ ਹੈ ਜਨਾਬ।
ਹੈਂ, ਕਰ ਸਕਦਾ ਹੈ? ਉਹ ਯਾਰ ਚੋਣਾਂ ਸਿਰ ਤੇ ਨੇ, ਉੱਤੋਂ ਇਹ ਬਦਨਾਮੀ ਕਰੂ, ਤੇ ਉਹਨੂੰ ਛੇਤੀ ਫੜ ਕੇ ਲਿਆ, ਤੇਰੀ ਪੱਕੀ ਛੁੱਟੀ ਕਰ ਦੂੰ। ਨਹੀਂ
ਜਨਾਬ, ਹੁਣ ਤੇ ਤੁਸੀਂ ਮੇਰੀ ਤਰੱਕੀ ਕਰ ਰਹੇ ਸੀ।
ਉਹ ਤਰੱਕੀ ਹੋਣ ਦੀ ਗੱਲ ਆ, ਇਹ ਤਰੱਕੀ ਖੋਣ ਦੀ ਗੱਲ ਆ। ਉਹ ਕਾਕਾ, ਰਾਜਨੀਤੀ 'ਚ ਉਲਟਾ ਪੁਲਟਾ ਚੱਲਦੀ ਰਹਿੰਦਾ, ਤੂੰ ਸਵਾਲ ਜਵਾਬ ਨਾ ਕਰ, ਉਹਨੂੰ ਛੇਤੀ ਲੈ ਕੇ ਆ।
ਰਾਮ ਸਿੰਘ। ਜੀ ਜਨਾਬ। ਪਾਗਲ ਨੂੰ ਸਾਲੇ ਨੂੰ ਜਲਦੀ ਲੱਭ ਕੇ ਲਿਆ, ਜਲਦੀ ਜਾ ਯਾਰ, ਜਲਦੀ ਭੱਜ ਕੇ ਜਾ ਯਾਰ ਜਲਦੀ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੱਜ ਸਾਹਿਬ, ਮੇਰੇ ਪਹੁੰਚਣ ਤੇ ਤੁਹਾਨੂੰ ਮੌਜੂਦ ਹੋਣਾ ਚਾਹੀਦਾ ਸੀ ਇੱਥੇ।
ਮੈਂ ਇੱਕ ਜ਼ਰੂਰੀ ਕੰਮ ਵਿੱਚ ਬਿਜੀ ਸੀ ਸਰ। ਥਾਣੇਦਾਰ ਸਾਹਿਬ ਨੇ ਤੁਹਾਨੂੰ ਦੱਸਿਆ ਨਹੀਂ?
ਹਾਂ, ਉਹ ਮੈਨੂੰ ਦੱਸ ਹੀ ਦਿੱਤਾ ਸੀ। ਆਓ ਆਪਾਂ ਬੈਠ ਕੇ ਗੱਲ ਕਰੀਏ।
ਪਿੱਛੇ ਜੀ ਸਰ।
ਤੁਹਾਨੂੰ ਦੇਸ਼ ਦੇ ਭਵਿੱਖ ਬਾਰੇ ਇੰਨੀ ਚਿੰਤਾ, ਇਹ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਪਰ ਇੱਕ ਗੱਲ ਯਾਦ ਰੱਖਿਓ, ਮੇਰੇ ਤੋਂ ਬਿਨਾਂ ਪੁੱਛੇ ਕੋਈ ਫੈਸਲਾ ਨਹੀਂ ਲੈਣਾ।
ਇਸੇ ਲਈ ਤਾਂ ਫਾਈਲ ਮੈਂ ਆਪ ਲੈ ਕੇ ਆਇਆ ਸਰ। ਤੁਹਾਡੇ ਕਹਿਣ ਤੇ ਨਿਰਦੋਸ਼ ਕੁਮਾਰ ਨੂੰ ਵੀਹ ਸਾਲ ਦੀ ਕੈਦ ਕਰ ਦਿੱਤੀ ਗਈ
ਹਾਂ, ਉਹ ਤਾਂ ਇਦਾਂ ਹੀ ਹੋਣਾ ਚਾਹੀਦਾ ਸੀ।
ਤੇ ਜ਼ਾਲਮ ਸਿੰਘ ਨੂੰ ਬਰੀ ਕਰ ਦਿੱਤਾ ਗਿਆ।
ਇਹ ਵੀ ਤੁਸੀਂ ਠੀਕ ਕੀਤਾ, ਪਰ ਇੱਕ ਗੱਲ ਯਾਦ ਰੱਖਿਓ, ਬੇਕਸੂਰ ਨੂੰ ਕਦੇ ਵੀ ਸਜ਼ਾ ਨਹੀਂ ਹੋਣੀ ਚਾਹੀਦੀ। ਤੇ ਉਹ ਘਪਲਾ ਪ੍ਰਸਾਦ ਦੀ ਫਾਈਲ ਦਾ ਕੀ ਬਣਿਆ?
ਹਾਂ, ਉਸ ਦੀ ਫਾਈਲ ਮੈਂ ਲੈ ਕੇ ਆਇਆ ਸਰ।
ਘਪਲਾ ਪ੍ਰਸਾਦ ਆਪਣਾ ਬਹੁਤ ਹੀ ਖਾਸ ਬੰਦਾ, ਚੋਣਾਂ ਮੌਕੇ ਮੂੰਹ ਮੰਗਾ ਚੰਦਾ ਦਿੰਦਾ ਤੇ ਵਿਰੋਧੀ ਪਾਰਟੀਆਂ ਦੇ ਜਲਸਿਆਂ 'ਚ ਆਪਣੇ ਗੁੰਡਿਆਂ ਤੋਂ ਗੜਬੜ ਕਰਵਾਉਂਦਾ। ਉਹ ਤੇ ਜਿੰਨੇ ਵੀ ਕੇਸ ਨੇ ਸਾਰੇ ਰਫਾ ਦਫਾ ਕਰ ਦਿਓ।
ਠੀਕ ਹੈ ਸਰ।
ਜਾਓ ਹੁਣ ਪੀਏ ਨੂੰ ਕਹੋ ਮੇਰਾ ਜਨਤਾ ਨੂੰ ਭਾਸ਼ਣ ਦੇਣ ਦਾ ਮੂਡ ਆ, ਉਹ ਇੰਤਜ਼ਾਮ ਕਰੂਗਾ।
ਪਰ ਸਰ, ਪੀਏ ਸਾਹਿਬ ਤਾਂ ਆਪਣੇ ਦਸ ਮਿੰਟ ਪਹਿਲਾਂ ਇੱਥੋਂ ਨਿਕਲ ਚੁੱਕੇ ਨੇ।
ਹੈਂ? ਉਹ ਯਾਰ ਆ ਇਹਨਾਂ ਦਾ ਔਖਾ, ਅੱਧ ਵਿਚਾਲੋਂ ਛੱਡ ਕੇ ਚਲੇ ਜਾਂਦੇ ਨੇ। ਚਲੋ ਤੁਸੀਂ ਥਾਣੇਦਾਰ ਸਾਹਿਬ ਨੂੰ ਕਹੋ, ਆਪੇ ਦੇਖ ਲੈਣਗੇ।
ਜੀ ਸਰ।
ਥਾਣੇਦਾਰ ਸਾਹਿਬ। ਪਿਆਰੇ ਦੇਸ਼ ਵਾਸੀਓ, ਵੈਸੇ ਤਾਂ ਇਹ ਪੀਏ ਦਾ ਕੰਮ ਸੀ, ਪਰ ਉਹ ਕੁਛ ਰਜੇਮਿਆਂ ਕਰਕੇ ਇੱਥੋਂ ਚੱਲ ਗਏ। ਚਲੋ ਕੋਈ ਗੱਲ ਨਹੀਂ, ਮੈਂ ਹੈਗਾ ਥਾਣੇਦਾਰ। ਤੇ ਹੁਣ ਆਪਣੇ ਤੁਹਾਡੇ ਸਾਹਮਣੇ ਮੰਤਰੀ ਸਾਹਿਬ ਰੂਬਰੂ ਹੋਣਗੇ। ਆਓ ਜੀ।
ਤਾੜੀਆਂ ਤਾੜੀਆਂ ਮੰਤਰੀ ਸਾਹਿਬ ਜਿੰਦਾਬਾਦ ਜਿੰਦਾਬਾਦ, ਮੰਤਰੀ ਸਾਹਿਬ ਮੁਰਦਾਬਾਦ, ਓਹ ਜਿੰਦਾਬਾਦ ਜਿੰਦਾਬਾਦ।
ਤਾੜੀਆਂ। ਜਿੰਦਾਬਾਦ ਜਿੰਦਾਬਾਦ।
ਦੇਸ਼ ਵਾਸੀਓ, ਤੁਹਾਡਾ ਇੰਨਾ ਭਾਰੀ ਇਕੱਠ ਦੇਖ ਕੇ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਹਾਂ। ਮੈਨੂੰ ਸੱਚੀ ਸਮਝ ਨਹੀਂ ਆ ਰਿਹਾ ਮੈਂ ਕੀ ਕਹਾਂ।
ਆਹੋ, ਐਨਕਾਂ ਤਾਰ ਲਓ।
ਤੁਸੀਂ ਬੜੇ ਚੰਗੇ ਭਾਗਾਂ ਵਾਲੇ ਹੋ, ਅੱਜ ਸਾਡੀ ਸਰਕਾਰ ਤੁਹਾਡੇ ਦਰਾਂ ਤੇ ਆਈ ਹੈ। ਅੱਜ ਅਸੀਂ ਤੁਹਾਡੇ ਕੋਲ ਕੁਝ ਬੇਨਤੀਆਂ ਕਰਨ ਆਏ ਹਾਂ। ਪਿਛਲੇ ਸਾਲ ਵੀ ਅਸੀਂ ਕੁਝ ਬੇਨਤੀਆਂ ਕੀਤੀਆਂ ਸੀ, ਉਦੋਂ ਭਿਆਨਕ ਹੜ੍ਹ ਆਏ ਸੀ,
ਤਾੜੀਆਂ
ਸਰਕਾਰੀ ਇਮਾਰਤਾਂ ਤਬਾਹ ਹੋਈਆਂ,
ਤਾੜੀਆਂ
ਰੇਲ ਪਟੜੀਆਂ ਦਾ ਨੁਕਸਾਨ ਹੋਇਆ, ਮਨੁੱਖੀ ਜਾਨਾਂ ਦਾ ਨੁਕਸਾਨ ਹੋਇਆ, ਘਰ ਵੀ ਉੱਜੜ ਗਏ, ਫਸਲਾਂ ਬਰਬਾਦ ਹੋ ਗਈਆਂ।
ਤਾੜੀਆਂ।
ਇਹ ਸਭ ਕੁਝ ਸਾਡੀਆਂ ਬੇਨਤੀਆਂ ਦੀ ਨਤੀਜਾ ਨਤੀਜਾ ਸੀ। ਤੇ ਤੇ ਹੁਣ ਫਿਰ ਕੁਝ ਹੋਰ ਬੇਨਤੀਆਂ ਕਰਨੀਆਂ ਨੇ।
ਇਹ ਨੀ ਕੁਛ ਕਰਦਾ।
ਆ ਥਾਣੇਦਾਰ ਸਾਹਿਬ ਨੇ ਮੈਨੂੰ ਇੱਕ ਯਾਦ ਪੱਤਰ ਸੌਂਪਿਆ, ਜਿਸ 'ਚ ਪੀਣ ਵਾਲੇ ਪਾਣੀ ਦੀ ਸਮੱਸਿਆ ਬਾਰੇ ਗੱਲ ਕੀਤੀ ਗਈ ਆ। ਸੋ ਉਹ ਮਸਲੇ ਦਾ ਹੱਲ ਅਸੀਂ ਦਰਬਾਰ 'ਚ ਕਰ ਦਵਾਂਗੇ। ਅੱਛਾ ਥਾਣੇਦਾਰ ਸਾਹਿਬ, ਉਸ ਇਲਾਕੇ 'ਚ ਕਿੰਨੇ ਕੁ ਲੋਕ ਪਾਣੀ ਪੀਂਦੇ ਨੇ?
ਜੀ ਸਾਰੇ ਪੀਂਦੇ ਨੇ।
ਪਾਣੀ ਮਿਲਦਾ?
ਜੀ ਸਾਰਾ ਸਾਲ ਨਹੀਂ ਮਿਲਦਾ।
ਤੇ ਫਿਰ ਪਾਣੀ ਕਿੰਨਾ ਸਾਧਨਾਂ ਤੋਂ ਮਿਲਦਾ?
ਕੁਝ ਨਦੀਆਂ ਤੋਂ ਮਿਲਦਾ ਜਨਾਬ, ਕੁਝ ਨਾਲੀਆਂ ਤੋਂ, ਕੁਝ ਮੀਂਹਾਂ ਤੋਂ।
ਨਦੀਆਂ ਨਾਲੀਆਂ 'ਚ ਪਾਣੀ ਹੁੰਦਾ ਹੈਗਾ?
ਹਾਂਜੀ।
ਓਕੇ, ਫਿਰ ਮੈਨੂੰ ਲੱਗਦਾ ਵੀ ਨਦੀਆਂ 'ਚ ਪਾਣੀ ਮੀਂਹਾਂ ਨਾਲ ਹੀ ਭਰਦਾ ਹੋਣਾ।
ਹਾਂਜੀ ਜਨਾਬ।
ਠੀਕ ਆ ਯਾਰ, ਫਿਰ ਇਹ ਨਦੀਆਂ 'ਚੋਂ ਪਾਣੀ ਕਿਵੇਂ ਲੈ ਕੇ ਆਉਂਦੇ ਨੇ?
ਬਾਲਟੀਆਂ ਨਾਲ ਤੇ ਤੌੜਿਆਂ ਨਾਲ।
ਤੌੜਿਆਂ? ਉਹ ਯਾਰ ਤੌੜਿਆਂ ਕੀ ਹੁੰਦਾ?
ਜਨਾਬ ਤੌੜੇ, ਮਟਕੇ।
ਮਟਕੇ। ਅੱਛਾ, ਇਹ ਲੋਕ ਤੌੜਿਆਂ ਨੂੰ ਮਟਕੇ ਕਹਿੰਦੇ ਨੇ।
ਜੀ।
ਫਿਰ ਨਦੀ 'ਚ ਕਿੰਨੇ ਕੁ ਮਟਕੇ ਪਾਣੀ ਹੁੰਦਾ?
ਜਨਾਬ ਹੁੰਦਾ ਕੁਛ ਤਿੰਨ ਚਾਰ।
ਤੇ ਜਦੋਂ ਨਦੀ ਸੁੱਕ ਜਾਂਦੀ ਆ ਉਦੋਂ ਕਿੰਨਾ ਕੁ ਰਹਿ ਜਾਂਦਾ?
ਕੁਛ ਵੀ ਨਹੀਂ।
ਯਾਰ ਦੋ ਚਾਰ ਤਾਂ ਹੁੰਦਾ ਹੀ ਹੋਣਾ।
ਨਹੀਂ ਨਹੀਂ ਜਨਾਬ, ਕੁਛ ਨਹੀਂ ਹੁੰਦਾ।
ਬਹੁਤ ਇੰਨੀ ਵੱਡੀ ਸਮੱਸਿਆ, ਅਸੀਂ ਇਹ ਸਮੱਸਿਆ ਦੀ ਤਹਿ ਤੱਕ ਪਹੁੰਚਣ ਲਈ ਸਫਲ ਹੋਵਾਂਗੇ, ਯੋਜਨਾ ਬਣਾਵਾਂਗੇ ਤੇ ਤੁਹਾਨੂੰ ਯਕੀਨ ਦਿਵਾਵਾਂਗੇ ਕਿ ਸੁੱਕੀ ਨਦੀ 'ਚੋਂ ਪਾਣੀ ਕਿਵੇਂ ਲਿਆਂਦਾ ਜਾਵੇ।
ਤਾੜੀਆਂ
ਆਉਣ ਵਾਲੇ ਪੰਜ ਸੱਤ ਸਾਲਾਂ 'ਚ ਅਸੀਂ ਪਾਣੀ ਤੁਹਾਨੂੰ ਤਕਲੀਫ ਹੀ ਨਹੀਂ ਹੋਣ ਦੇਣੀ।
ਤਾੜੀਆਂ
ਤੇ ਪਾਣੀ ਦੇ ਮਸਲੇ 'ਚ ਅਸੀਂ ਇੰਨਾ ਉਲਝ ਗਏ ਕਿ ਅਸੀਂ ਸਾਡੇ ਰਾਜ ਵਿੱਚ ਜੋ ਜੋ ਚੀਜ਼ਾਂ ਬਹੁਤ ਹੀ ਵਧੀਆ ਹੋਈਆਂ ਉਹਨਾਂ ਬਾਰੇ ਗੱਲ ਕਰਨਾ ਭੁੱਲ ਗਏ ਸਾਂ। ਸੋ ਆਓ ਉਹਨਾਂ ਤੇ ਵੀ ਨਿਗਾਹ ਮਾਰੀ ਜਾਵੇ। ਸਾਡੇ ਰਾਜ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਨੂੰ ਯੋਗਤਾ ਅਨੁਸਾਰ ਨੌਕਰੀਆਂ ਦਿੱਤੀਆਂ ਗਈਆਂ, ਬੇਰੋਜ਼ਗਾਰੀ ਦੀ ਸਮੱਸਿਆ ਹੀ ਹੱਲ ਕਰ ਦਿੱਤੀ ਗਈ।
ਇਹ ਝੂਠ ਬੋਲਦਾ, ਝੂਠ ਬੋਲਦਾ।
ਤਾੜੀਆਂ।
ਮੈਂ ਬੀਟੈਕ ਪਾਸ ਆ, ਮੈਨੂੰ ਨੌਕਰੀ ਨਹੀਂ ਮਿਲੀ।
ਇਹ ਪਾਗਲ ਨਾ ਕਿਸੇ ਵਿਰੋਧੀ ਧਿਰ ਦਾ ਏਜੰਟ ਲੱਗਦਾ। ਥਾਣੇਦਾਰ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿਸੇ ਨੂੰ ਕੋਈ ਗੜਬੜ ਨਹੀਂ ਕਰਨ ਦਿੱਤੀ ਜਾਏਗੀ, ਸ਼ਾਂਤੀ ਹਰ ਕੀਮਤ ਤੇ ਬਹਾਲ ਰੱਖੀ ਜਾਏਗੀ। ਮੈਂ ਕਹਿ ਰਿਹਾ ਸਾਂ ਹਰ ਇੱਕ ਨੂੰ ਮੁਫਤ ਵਿੱਦਿਆ ਪ੍ਰਦਾਨ ਕੀਤੀ ਗਈ ਹੈ, ਹਰ ਇੱਕ ਨੂੰ ਨੌਕਰੀ ਯੋਗਤਾ ਅਨੁਸਾਰ ਦਿੱਤੀ ਗਈ ਹੈ। ਸਾਡੇ ਰਾਜ 'ਚ ਕੋਈ ਬੱਚਾ ਅਨਪੜ੍ਹ ਨਹੀਂ ਹੈ।
ਤਾੜੀਆਂ।
ਇਹ ਵੀ ਝੂਠ ਹੈ। ਮੇਰੇ ਕੋਲ ਪੜ੍ਹਨ ਜਾਣ ਲਈ ਕੱਪੜੇ ਨਹੀਂ, ਕਿਤਾਬਾਂ ਨਹੀਂ ਤੇ ਬੈਗ ਨਹੀਂ।
ਇਹ ਕੋਈ ਗਿਣੀ ਮਿੱਥੀ ਸਾਜ਼ਿਸ਼ ਜਾਪਦੀ ਹੈ। ਜਦੋਂ ਵੀ ਚੋਣਾਂ ਸਿਰ ਤੇ ਹੋਣ, ਇਦਾਂ ਦੇ ਹੱਥਕੰਡੇ ਵਰਤੇ ਜਾਂਦੇ ਨੇ। ਪਰ ਵੀਰੋ, ਦੇਸ਼ ਵਿੱਚ ਅਮਨ ਭੰਗ ਹੋਣ ਨਹੀਂ ਦਿੱਤਾ ਜਾਵੇਗਾ। ਇੱਕ ਹੋਰ ਤੁਹਾਨੂੰ ਗੱਲ ਦੱਸਣੀ ਅੱਜ ਮੈਂ ਚਾਹੁੰਦਾ ਹਾਂ, ਸਾਡੇ ਦੇਸ਼ ਵਿੱਚ ਕਿਸੇ ਗਰੀਬ ਬਜ਼ੁਰਗ ਨਾਲ ਕਦੇ ਵੀ ਧੱਕਾ ਨਹੀਂ ਕੀਤਾ ਗਿਆ।
ਤਾੜੀਆਂ।
ਇਹ ਵੀ ਝੂਠ ਹੈ। ਇਹਨਾਂ ਨੇ ਮੇਰੇ ਕੋਲੋਂ ਕੰਮ ਕਰਵਾ ਕੇ ਮੈਨੂੰ ਮੇਰੀ ਮਜ਼ਦੂਰੀ ਨਹੀਂ ਦਿੱਤੀ, ਮੇਰਾ ਬੱਚਾ ਭੁੱਖਾ ਰੱਖਿਆ। ਮੁੱਖ ਮੰਤਰੀ ਮੁਰਦਾਬਾਦ,
ਮਰਦਾਬਾਦ, ਮਰਦਾਬਾਦ।
ਜਾਪਦਾ ਸਾਰੀ ਜਨਤਾ ਬਗਾਵਤ ਕਰ ਰਹੀ ਹੈ। ਮੈਨੂੰ ਖੂਫੀਆ ਏਜੰਸੀਆਂ ਨੇ ਇਸ ਗੱਲਾਂ ਬਾਰੇ ਪਹਿਲਾਂ ਹੀ ਦੱਸ ਦਿੱਤਾ ਸੀ। ਸਾਰੇ ਸ਼ਹਿਰ 'ਚ ਕਰਫਿਊ ਦਾ ਐਲਾਨ ਕਰ ਦਿਓ ਤੇ ਜੇ ਕੋਈ ਗੜਬੜ ਕਰਦਾ ਉਹਨੂੰ ਦੇਖਦੇ ਨੂੰ ਗੋਲੀ ਮਾਰ ਦਿਓ।
ਓਕੇ, ਤਾੜੀਆਂ।
ਮੁਰਦਾਬਾਦ।
ਮਾਰੋ ਮਾਰੋ, ਗੋਲੀ ਮਾਰੋ, ਸਾਨੂੰ ਵੀ ਮਾਰੋ, ਸਾਰਿਆਂ ਨੂੰ ਮਾਰੋ।
ਮਾਰੋ।
ਅਸੀਂ ਕੁਝ ਹੋਰ ਬੇਨਤੀਆਂ ਕਰਨੀਆਂ ਸੀ, ਪਰ ਸ਼ਹਿਰ 'ਚ ਮਾਹੌਲ ਤਣਾਅਪੂਰਨ ਹੋ ਗਿਆ। ਕਿਸੇ ਹੋਰ ਦਿਨ ਕਰਾਂਗੇ ਵੀਰੋ, ਧੰਨਵਾਦ।